ਸਾਢੇ ਚੌਂਤੀ ਲੱਖ ਰੁਪਈਆ ਅਮਰੀਕ ਸਿੰਘ, ਸਾਢੇ ਚੌਂਤੀ ਲੱਖ ਰੁਪਈਆ ਅਮਰੀਕ ਸਿੰਘ ਕੋਠੇ ਸੋਧਿਆਂ ਵਾਲੇ, ਸਾਢੇ ਚੌਂਤੀ, ਪੈਂਤੀ ਲੱਖ ਰੁਪਈਆ ਅਮਰਜੀਤ ਸਿੰਘ, ਸਾਢੇ ਪੈਂਤੀ ਲੱਖ ਰੁਪਈਆ ਅਮਰ ਅ, ਅਮਰੀਕ ਸਿੰਘ, ਸਾਢੇ ਪੈਂਤੀ ਲੱਖ ਰੁਪਈਆ ਅਮਰੀਕ ਸਿੰਘ। ਸਾਢੇ ਪੈਂਤੀ ਲੱਖ ਦੇ ਵਿੱਚ ਬੋਲੀ ਅਮਰੀਕ ਸਿੰਘ ਸਾਨੂੰ ਗੁਰਚਰਨ ਸਿੰਘ ਕੋਠੇ ਸੋਧੇ ਲਈ ਜਾ ਰਹੀ ਹੈ। ਸਾਢੇ ਪੈਂਤੀ ਲੱਖ ਦੇ ਵਿੱਚ ਬੋਲੀ ਭਾਈ ਕੋਠੇ ਦੀ ਬੋਲੀ ਹੋ ਗਈ ਆ। ਜੇ ਕਿਸੇ ਨੇ ਬੋਲਣਾ ਹੈ, ਬੋਲ ਸਕਦਾ। ਸਾਢੇ ਪੈਂਤੀ ਲੱਖ ਹੋ ਗਈ, ਪਰ ਬੇਨਤੀ
ਜੀ ਹਾਂ ਜਨਾਬ, ਇਹ ਕੋਈ ਸਬਜ਼ੀ ਦੀ ਮੰਡੀ ਨਹੀਂ ਲੱਗੀ ਹੋਈ ਜਿੱਥੇ ਸਬਜ਼ੀ ਦੀ ਬੋਲੀ ਲੱਗ ਰਹੀ ਹੋਵੇ, ਬਲਕਿ ਸਰਪੰਚੀ ਦੀ। ਜੀ ਹਾਂ ਜਨਾਬ, ਤੁਸੀਂ ਸਹੀ ਸੁਣਿਆ, ਇੱਕ ਸਰਪੰਚ ਚੁਣਨ ਨੂੰ ਲੈ ਕੇ ਇਹ ਬੋਲੀ ਲੱਗ ਰਹੀ ਹੈ। ਵੀਡੀਓ 'ਚ ਇਹ ਬੋਲੀ ਪੰਦਰਾਂ ਲੱਖ ਤੋਂ ਸ਼ੁਰੂ ਹੁੰਦੀ ਦਿਖਾਈ ਦੇ ਰਹੀ ਹੈ ਤੇ ਆਖਰ ਵੱਧਦੀ ਵੱਧਦੀ ਇਹ ਬੋਲੀ ਸਾਢੇ ਪੈਂਤੀ ਲੱਖ ਤੇ ਪਹੁੰਚ ਗਈ। ਜੀ ਹਾਂ, ਸਾਢੇ ਪੈਂਤੀ ਲੱਖ 'ਚ ਸਰਪੰਚੀ ਦੀ ਬੋਲੀ ਲੱਗਦੀ ਦਿਖਾਈ ਦਿੱਤੀ ਹੈ। ਸਰਪੰਚੀ ਦੀ ਲੱਗਦੀ ਬੋਲੀ ਦੀ ਇਹ ਵੀਡੀਓ ਸੋਸ਼ਲ ਮੀਡੀਆ ਤੇ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ। ਵਾਇਰਲ ਹੋ ਰਹੀ ਇਹ ਵੀਡੀਓ ਮੁਕਤਸਰ ਦੇ ਪਿੰਡ ਕੋਠੇ ਚੀਂਦਿਆਂ ਵਾਲੇ ਦੀ ਦੱਸੀ ਜਾ ਰਹੀ ਹੈ, ਜਿੱਥੇ ਪਿੰਡ ਦੇ ਧਨਾਢ ਲੋਕ ਆਪਣੀ ਆਰਥਿਕ ਸ਼ਕਤੀ ਦਾ ਪ੍ਰਦਰਸ਼ਨ ਕਰਦੇ ਸਰਪੰਚੀ ਲੈਣ ਲਈ ਇੱਕ ਦੂਜੇ ਤੋਂ ਵੱਧ ਚੜ੍ਹ ਕੇ ਪੈਸਿਆਂ ਦੇ ਬਲਬੂਤੇ ਸਰਪੰਚੀ ਦਾ ਸੌਦਾ ਕਰਦੇ ਦਿਖਾਈ ਦਿੱਤੇ ਨੇ। ਦੱਸਿਆ ਇਹ ਵੀ ਜਾ ਰਿਹਾ ਕਿ ਜੋ ਇਹ ਸਰਪੰਚੀ ਲਈ ਬੋਲੀ ਲੱਗ ਰਹੀ ਹੈ, ਜੋ ਬੋਲੀ ਦੀ ਰਕਮ ਹੈ, ਉਹ ਸਾਰੀ ਰਕਮ ਗੁਰੂ ਘਰ ਨੂੰ ਦੇਣ ਦਾ ਫੈਸਲਾ ਕੀਤਾ ਗਿਆ ਹੈ। ਜੀ ਹਾਂ, ਦੱਸਿਆ ਤਾਂ ਇਹੋ ਜਾ ਰਿਹਾ ਹੈ।
ਲੱਖ ਰੁਪਈਆ ਅਮਰੀਕ ਸਿੰਘ, ਤੀਹ ਲੱਖ ਰੁਪਈਆ ਅਮਰਜੀਤ ਸਿੰਘ, ਤੀਹ ਲੱਖ ਰੁਪਈਆ ਅਮਰਜੀਤ ਸਿੰਘ, ਇਕੱਤੀ ਲੱਖ ਰੁਪਈਆ ਅਮਰੀਕ ਸਿੰਘ, ਇਕੱਤੀ ਲੱਖ ਰੁਪਈਆ ਅਮਰੀਕ ਸਿੰਘ, ਇਕੱਤੀ ਲੱਖ ਰੁਪਈਆ ਅਮਰਜੀਤ ਸਿੰਘ, ਇਕੱਤੀ ਲੱਖ ਰੁਪਈਆ ਅਮਰੀਕ ਸਿੰਘ, ਇਕੱਤੀ ਲੱਖ ਰੁਪਈਆ ਅਮਰੀਕ ਸਿੰਘ। ਬੋਲੀ ਅੱਗੇ ਵੱਧ ਸਕਦਾ ਭਾਈ ਵੀ। ਇਕੱਤੀ, ਸਾਢੇ ਇਕੱਤੀ ਅਮਰਜੀਤ ਸਿੰਘ, ਸਾਢੇ ਇਕੱਤੀ ਲੱਖ ਰੁਪਈਆ ਅਮਰਜੀਤ ਸਿੰਘ, ਬੱਤੀ ਲੱਖ ਰੁਪਈਆ ਅਮਰੀਕ ਸਿੰਘ, ਬੱਤੀ ਲੱਖ ਰੁਪਈਆ ਅਮਰੀਕ ਸਿੰਘ, ਬੱਤੀ ਲੱਖ ਰੁਪਈਆ ਅਮਰੀਕ ਸਿੰਘ, ਸਾਢੇ ਬੱਤੀ ਲੱਖ ਰੁਪਈਆ ਅਮਰਜੀਤ ਸਿੰਘ ਥਾਣਾ ਸਿੰਘ, ਤੇਤੀ ਲੱਖ ਰੁਪਈਆ ਅਮਰੀਕ ਸਿੰਘ, ਤੇਤੀ ਲੱਖ ਰੁਪਈਆ ਅਮਰੀਕ ਸਿੰਘ, ਤੇਤੀ ਲੱਖ ਰੁਪਈਆ ਅਮਰੀਕ ਸਿੰਘ, ਚੌਂਤੀ ਲੱਖ ਰੁਪਈਆ ਅਮਰਜੀਤ ਸਿੰਘ, ਸਾਢੇ ਚੌਂਤੀ ਅਮਰੀਕ ਸਿੰਘ, ਸਾਢੇ ਚੌਂਤੀ ਲੱਖ ਰੁਪਈਆ ਅਮਰੀਕ ਸਿੰਘ, ਸਾਢੇ ਚੌਂਤੀ ਲੱਖ ਰੁਪਈਆ ਅਮਰੀਕ ਸਿੰਘ ਕੋਠੇ ਸੋਧਿਆਂ ਵਾਲੇ, ਸਾਢੇ ਚੌਂਤੀ। ਪੈਂਤੀ ਲੱਖ ਰੁਪਈਆ ਅਮਰਜੀਤ ਸਿੰਘ, ਸਾਢੇ ਪੈਂਤੀ ਲੱਖ ਰੁਪਈਆ ਅਮਰ ਅ, ਅਮਰੀਕ ਸਿੰਘ, ਸਾਢੇ ਪੈਂਤੀ ਲੱਖ ਰੁਪਈਆ ਅਮਰੀਕ ਸਿੰਘ। ਸਾਢੇ ਪੈਂਤੀ ਲੱਖ ਦੇ ਵਿੱਚ ਬੋਲੀ ਅਮਰੀਕ ਸਿੰਘ ਸਾਨੂੰ ਗੁਰਚਰਨ ਸਿੰਘ ਕੋਠੇ ਸੋਧੇ ਲਈ ਜਾ ਰਹੀ ਹੈ। ਸਾਢੇ ਪੈਂਤੀ ਲੱਖ ਦੇ ਵਿੱਚ ਬੋਲੀ ਭਾਈ ਕੋਠੇ ਦੀ ਬੋਲੀ ਹੋ ਗਈ ਆ। ਜੇ ਕਿਸੇ ਨੇ ਬੋਲਣਾ ਹੈ ਬੋਲ ਸਕਦਾ। ਸਾਢੇ ਪੈਂਤੀ ਲੱਖ ਹੋ ਗਈ, ਪਰ ਬੇਨਤੀ ਬਹਿ ਜਾ, ਬਹਿ ਜਾ।